ਦਾ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਬਹੁਤ ਸਤਿਕਾਰ ਦੇ ਅਦੁੱਤੀ ਅੱਜ ਦੇ ਸੱਕੀ ਕਾਲ ਅਸੀਂ ਅੱਜ ਬਹੁਤ ਚਿਰਾਂ ਬਾਅਦ ਉਮਰਾਨਗੜ ਖੇਡ ਮੈਦਾਨੇ ਨੂੰ ਲੈ ਕੇ ਫੇਰ ਇਕੱਤਰ ਹੋਈਆਂ ਇਲਾਕਾ ਨਿਵਾਸੀ ਸੱਚਨ ਸੰਧੀ ਸਾਡੇ ਕਲੱਬ ਦੇ ਮੈਂਬਰ ਸਹਿबान ਤੇ ਮੀਂਦੇ ਦੇ ਪ੍ਰਧਾਨ ਸਰਪ੍ਰਸਤ ਸਤਿਕਾਰਪਰਮਾ ਸਿੰਘ ਉਮਰਾਨਗੜ ਉਹਨਾਂ ਦੀ ਸਤਿ ਸ੍ਰੀ ਅਕਾਲ ਤ੍ਰਿ ਭਗਵੰਤ ਸਿੰਘ ਮਾਂਦਯਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਇੱਕ ਵਾਰ ਫਿਰ ਖੇਡ ਕਲਚਰ ਨੂੰ ਪੰਜਾਬ 'ਚ ਪਰਫੁੱਲਿਤ ਕਰਨ ਅਤੇ ਸੂਬੇ ਦੇ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੀ ਸ਼ੁਰੂਆਤ ਕੀਤੀ ਗਈ ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਦੇ ਬਲੈਕ ਪਦਰੀ ਮੁਕਾਬਲੇ ਵਿੱਚ ਫੁੱਟਬਾਲ ਕਬੱਡੀ ਖੋਖੋ ਐਥਲੈਟਿਕਸ ਵਾਲੀਬਾਲ ਮੈਸਿੰਗ ਇਹ ਸ਼ੂਟਿੰਗ ਮੁਕਾਬਲੇ ਸਰਵਾਇਆ ਜਾ ਰਹੇ ਹਨ ਗੋਲੇ ਦੇ ਵਿੱਚ ਸਾਡੇ ਪਲੇਅਰਾਂ ਨੇ ਨਿਸ਼ਾਨੇਬਾਜ਼ੀ ਸਾਡੇ ਮੁੰਡੇ ਨੇ ਹੈਨਾ ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ ਇੱਦਾਂ ਪ੍ਰਤੀ ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲੇ ਰੱਖੂਗੀ ਔਰ ਜਿਨ੍ਹਾਂ ਨੂੰ ਨੌਕਰੀਆਂ ਵੀ ਇਹਨਾਂ ਨੂੰ ਤਰੱਕੀਆਂ ਵੀ ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲਿਆ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਹੈ ਕਿ ਹੁਣ ਮੈਨੂੰ ਕੀ ਮਿਲ ਜਾਊਗਾ ਤਰੱਕੀਆਂ ਵੀ ਦੇ ਮੰਗ ਕਿਹੜਾ ਵਤਨ ਪੰਜਾਬ ਦੀਆਂ ਸੀਜ਼ਨ 3 ਵਿੱਚ ਇਸ ਵਾਰ ਕੁੱਲ ਸੰਤੀ ਵਖ ਵਖ ਕੇਡਾ ਸ਼ਾਮਿਲ ਕੀਤੀਆਂ ਗਈਆਂ ਹਨ ਇਹ ਨਹੀਂ ਨਹੀਂ ਇਸ ਵਾਰ ਜੇਤੂ ਖਿਡਾਰੀਆਂ ਲਈ 9 ਕਰੋੜ ਰੁਪਏ ਤੋਂ ਵੱਧ ਨਕਦੀ ਇਨਾਮੀ ਰਾਸ਼ੀ ਹੋਵੇਗੀ। ਲੰਮੀ ਇਹ ਉਹਨਾਂ ਦੇ ਘਰ ਅੱਜ ਇਕੱਠੇ ਹੋਏ ਹਨ ਔਰ 2018 ਤੋਂ ਬਾਅਦ ਅਸੀਂ ਮੇਲਾ ਨਹੀਂ ਸੀ ਕਰਵਾ ਸਕੇ ਹਾਲਾਤਾਂ ਦੇ ਮੁਤਾਬਕ ਬੰਦ ਕਰਨ ਦਾ ਅਭਿਆਸ ਸੀ ਫਿਰ ਲੱਕਾ ਨਿਵਾਸੀਆਂ ਦੀ ਤੇ ਸਾਡੇ ਨਵੀਂ ਪੀੜ੍ਹੀ ਦੀ ਬਹੁਤ ਜ਼ੋਰਦਾਰ ਮੰਗ ਸੀ ਕਿ ਮੇਲਾ ਕਰਾਓ ਤੇ ਇਹ ਸਵਾਦੇ ਨਾਲ ਆ ਕਿ ਸ਼ੁਰੂ ਹੋਇਆ ਕਿ ਭਾਈ ਹੁਣ ਸਾਡੀ ਦਾੜੀ ਬੱਗੀ ਹੋ ਗਈ ਗੱਭਰੂ ਹੁਣ ਤੁਸੀਂ ਸੰਭੋ ਸਾਡੀਆਂ ਧੀ ਆ ਪੈਣਾ ਪੁੱਤਰ ਸਾਡੇ ਕੋਰੇ ਆਣ ਤੇ ਇਸ ਮੇਲੇ ਦੀ ਪਰੰਪਰਾ ਨੂੰ ਸੰਭਾਲ ਮੇਲਾ ਕਰਾਉਣਾ ਪੈਸੇ ਦੀ ਖੇਡ ਨਹੀਂ ਹੁੰਦੀ ਦਿੱਲਾ ਤੋਂ ਜਸਪਤੋਂ ਕੀਤੇ ਦਿਆ ਜੱਜ ਬੇ ਜੀ ਕੀ ਲਿਆ ਟੀਮ ਦਾ ਕੰਮ ਹੁੰਦਾ ਸੋ ਇੱਕ ਟੂ ਲੀਡਰ ਤੇ ਤੁਸੀਂ ਵਿਸ਼ਵਾਸ ਕਰਕੇ ਚੱਲੋਗੇ ਤਾਂ ਆਪੋਰਾ ਮੰਗਲ ਦਾ ਮੇਲਾ ਜਿਹੜਾ ਉਹ ਸਦੀਆਂ ਦਾ ਸਾਥ ਹੈ ਸੋ ਉਹਦੇ ਵਾਸਤੇ ਅੱਜ ਅਸੀਂ ਇਕੱਠੇ ਹੋ ਗਏ ਆ ਤੇ ਮੇਲੇ ਵਾਸਤੇ ਅਸੀਂ ਨਵੰਬਰ ਦਾ ਆਖੀਰਲਾ ਹਫਤਾ ਚੁਣਿਆ ਕਿਉਂਕਿ ਬਹੁਤ ਜਰਾਬਾਦ ਇਕੱਠੇ ਹੋਏ ਆ ਤੇ ਬਹੁਤ ਛੋਟੀ ਮੀਟਿੰਗ ਸੀ ਸਾਰਿਆਂ ਦੇ ਸੁਝਾਅ ਲਏ ਗਏ ਨੇ ਸੋ ਜਿਵੇਂ ਜਿਵੇਂ ਸੀਨੀਅਰ ਸਾਡੇ ਮੈਂਬਰ ਸਹਿਪਾਨ ਹੁਕਮ ਦੇ ਕੇ ਸਾਡੇ ਵੱਟੇ ਜੋ ਸਭ ਦੇ ਉਵੇਂ ਕਰਾਂਗੇ ਪਰ ਨਵੰਬਰ ਦਾ ਅਖੀਰਲਾ ਹਫਤਾ ਰੱਖਾਂਗੇ ਇੱਕ ਦਿਨ ਅਕੈਡਮੀਆਂ ਖੇਡਣਗੀਆਂ ਨਾਰਥ ਫੈਡਰੇਸ਼ਨ ਦੀਆਂ ਸਬਾਕ ਸੂਚਨ ਸੰਚੱਠਾ ਹੋਣਾ ਦੀ ਰਹਿਮਾਈ ਪਰ ਦੂਸਰੀ ਤਰਫ ਸਭਿਆਚਾਰਕ ਮੇਲਣਾ ਹੋਏਗਾ ਉਮਰਾ ਮੰਡਲ ਦੇ ਅਸੀਂ ਕਿਉਂਕਿ ਪਰਮੁਲਾਜ ਉਹਨਾਂ ਦੀ ਜ਼ਮੀਨ ਦੇ ਵਿੱਚ ਹੀ ਪੜਾਉਦੇ ਹੁੰਦੇ ਸੀ ਕਿ ਲਾਸਟ 2 ਮਹੀਨੇ ਅਸੀਂ ਸਟੇਡੀਅਮ 'ਚ ਕਰਵਾਏ ਨੇ ਉਹ ਵੀ ਫੈਸਲਾ ਹੋਏਗਾ ਪਰ ਦੋਨਾਂ 'ਚ ਇੱਕ ਕਿੱਲੇ ਦੀ ਬੈਠ ਹੈ ਚਲ ਕੇ ਉਧਰ ਲੈ ਪਾਨੇ ਕਾਡਾ ਸਟੇਡੀਅਮ ਹੈ ਪਿੰਡ ਦਾ ਤੇ ਇਧਰਲੇ ਬੰਦੇ ਜ਼ਮੀਨ ਹੈ ਅਸੀਂ ਇਸ ਵੇਲੇ ਜ਼ਮੀਨ ਵਾਲੇ ਪਾਸੇ ਕੱਟ ਬੈਠੇ ਆ। ਸੋ ਨਵੰਬਰ ਦੇ 2 ਲਏ ਹਫਤੇ ਮਿਲਦੇ ਆ ਉਮਰਨਗਰ ਦੇ ਨਿਵਾਸੀਆਂ আর ਸਭ ਤੋਂ ਵੱਡੀ ਜਿਹੜੀ ਸਭ ਤੋਂ ਪਹਿਲੀ ਸ਼ਰਤ ਰੱਖੀ ਗਈ ਆ ਕੋਈ ਵੀ ਚੈਨਲ ਕਿਸੇ ਵੀ ਤਰ੍ਹਾਂ ਦਾ ਕੋਈ ਚੈਨਲ ਇਸ ਮੇਲੇ ਨੂੰ ਲਾਈਵ ਨਹੀਂ ਦਿਖਾ ਸਕੇ। ਬਿਲਕੁਲ ਲਾਈਵ ਨਹੀਂ ਦਿਖਾ ਸਕੇਗਾ। ਉਹ ਲਾਈਵ ਕੈਨੇਡਾ ਅਮਰੀਕਾ ਤੋਂ ਹੋ ਸਕਦਾ ਪਰ ਇਸ ਇਲਾਕੇ ਦੇ ਲੋਕਾਂ ਨੇ ਜੇ ਲੁਤਫ ਲੈਣੇ ਨੇ ਨਜ਼ਾਰੇ ਲੈਣੇ ਨੇ ਕਬੱਡੀ ਦੇ ਜੋਰ ਦੇਖਣੇ ਨੇ ਕਾਇਕਾ ਨੂੰ ਸੁਣਨਾ ਤਾਂ ਉਹਨਾਂ ਨੂੰ ਉਮਰਾ ਮੰਗਲ ਦੇ ਖੇਡ ਮੈਦਾਨਾਂ 'ਚ ਆਉਣਾ ਹੀ ਪਵੇਗਾ ਸੋਹੋ ਮੁਹਮਮਾ ਕੇ ਉਸ ਜੁੜਿੱਤਾ ਤਾਂ ਇਹ ਕਹਿੰਦਾ ਮਸਲੇ ਕੋਰਡ ਹੋਵੇਗਾ ਉਸ ਤੋਂ ਬਾਅਦ ਚੱਲੇਗਾ ਹਾਂ ਬਾਅਦ 'ਚ ਰੀਲਾਂ ਪਾਵਾਂਗੇ ਜਾਂ ਦੇਖਦੇ ਆ ਯੂਟਿਊਬ ਚੈਨਲ ਤੇ ਅਸੀਂ ਪਾਵਾਂਗੇ ਪਰ ਅਸੀਂ ਕਿਸੇ ਚੈਨਲ ਨੂੰ ਇਹ ਅਥਾਰਟੀ ਨਹੀਂ ਦੇਵਾਂਗੇ ਕੋਈ ਲੜਾਈ ਹੋਵੇ ਕਿਉਂਕਿ ਲੋਕ ਸਾਰੇ ਸਾਰਾ ਜੋਰ ਲੱਗਿਆ ਹੁੰਦਾ ਟੀਮ ਦਾ ਤੇ ਲੋਕ ਰਜਾਈਆਂ ਤੇ ਬੈਠ ਕੇ ਮੇਲਾ ਦੇਖ ਕੇ ਆਨੰਦ ਮਾਣ ਲੈਂਦੇ ਨੇ ਬਸ ਅਸੀਂ ਵੀ ਆਪਣੇ ਘਰਾਂ ਸਾਨੂੰ ਵੀ ਸ਼ਾਵਾਂ ਆਉਂਦਾ ਸਾਨੂੰ ਵੀ ਠੰਡ ਲੱਗਦੀ ਨਹੀਂ ਇੱਕ ਧਨੀਵਾਲ ਸਾਹਿਬ ਤੁਸੀਂ ਬੜੀ ਇੰਪੋਰਟੈਂਟ ਗੱਲ ਆ ਕਿ ਹੋਰ ਕੇ ਬਹੁਤ ਲੰਬੇ ਸਮੇਂ ਤੋਂ 15 2000ਆਂ ਤੋਂ ਤੁਸੀਂ ਜੁੜੇ ਹੋ ਮੇਲਾ ਕਰਨਾ ਮਤਲਬ ਨੋਟ ਐਨੀ ਈਜ਼ੀ ਟਾਸਕ ਬਟ ਤੁਸੀਂ ਕਹਿੰਦੇ ਕਿ ਅਸੀਂ ਲੋਕਾਂ ਜਿਹੜੇ ਹੋਰ ਨੌਜਵਾਨ ਅੱਗੇ ਹੋਣਾ ਚਾਹੁੰਦੇ ਨੇ ਕਿ ਅਸੀਂ ਹੁਣ ਉਹਨਾਂ ਨੂੰ ਦੇਖੀ ਉਹਨਾਂ ਦਾ ਮਾਰਗਦਰਸ਼ਨ ਕਰੀਏ ਤਾਂ ਇਸ ਦਾ ਮਤਲਬ ਕਿ ਤੁਸੀਂ ਫਿਰ ਲਾਕੇ ਦੇ ਲੋਕਾਂ ਨੂੰ ਵੀ ਖੁੱਲਾ ਸੱਦਾ ਦੇ ਰਹੇ ਹੋ ਕਿ ਸਾਡੇ ਨਾਲ ਆ ਕੇ ਮਿਲਣਾ ਤਾਂ ਇਲਾਕੇ ਦਾ ਹੀ ਹੁੰਦਾ ਜੀ ਦੇਖੋ ਜੇ ਅਸੀਂ ਕਹੀਏ ਵੀ ਅਸੀਂ ਹਰ ਪਰੇ ਪਟਿਆਲੇ ਤੋਂ ਆ ਕੇ ਚਲੋ ਇਹ ਮੰਨਣਾ ਤਾਂ ਹੈ ਨਹੀਂ ਅਜੇ ਤਾਂ ਬੜਿਆ ਬਡੇਰਿਆਂ ਨੂੰ ਕਹਿ ਰਿਹਾ ਮੈਂ ਤਾਂ ਮੇਰੀ ਤਾਂ ਇਹ ਸੋਚ ਹੈ ਕਿ ਤੂੰ ਮੇ ਤੋਂ ਛੋਟਾ ਸਵਾਲ ਪੁੱਛਣ ਆਇਆ ਕੈਮਰੇ 'ਚ ਤਾਂ ਨਹੀਂ ਆ ਰਿਹਾ ਤੂੰ ਕੋਤਾਂ ਬਰਾਬਰਾਂ ਪਰ ਤੇਰੇ ਪੋਤਿਆਂ ਨਾਲ ਬਾਟੇ ਖੇਡ ਕੇ ਮਰੂਗਾ ਮੈਂ ਯਾ ਵਾ ਮੈਂ ਬੁਢਾ ਨਹੀਂ ਹੋਣਾ ਪਰ ਅਸੀਂ ਬੁੱਢੇ ਤਾਂ ਨਹੀਂ ਹੋਣਾ ਪਰ ਫਿਰ ਵੀ ਗੱਬਰੂਆਂ ਦੇ ਹੱਥ ਦੇ ਵਿੱਚ ਕਮਾਂਡ ਹੋਵੇ ਤਾਂ ਬਹੁਤ ਚੰਗਾ ਲੱਗਦਾ ਹੈ ਇਲਾਕੇ ਦੇ ਲੋਕਾਂ ਨੂੰ ਇਲਾਕੇ ਦੇ ਸਮੇਂ ਦੇ ਨਾਲ ਜਿਹੜੇ ਸਮੇਂ ਦੇ ਹਾਣੀ ਨੇ ਹੁਣ ਇਸ ਵੇਲੇ ਮੁਛਪਟ ਚ ਉੱਤਰੇ ਉਹ ਅੱਗੇ ਆਉਣ ਕਬੱਡੀ ਨੂੰ ਵੀ ਦੇਖਣ ਇਹ ਇੱਕ ਪਰੰਪਰਾ ਹੁੰਦੀ ਹੈ ਉਹਨੂੰ ਸੰਭਾਲ ਪਰੰਪਰਾ ਹੁੰਦੀ ਹੈ ਕਿਸੇ ਮੱਠ ਦੀ ਕਿਸੇ ਲੰਗਰ ਦੀ ਕਿਸੇ ਗੁਰਦੁਆਰੇ ਦੀ ਕਿਸੇ ਤਿਹਾੜੀ ਦੀ ਤੇ ਕੋਈ ਪਰੰਪਰਾ ਹੀ ਚੱਲਦੀ ਹੈ ਨਾ ਇੱਕ ਹੋਰ ਤਰਿਵਲ ਸਾਹਿਬ ਤੁਸੀਂ ਦੇਖਣਾ ਨਾ ਕਿ ਇਹ ਮਾਝੇ ਦਾ ਸਿਰੇ ਦਾ ਮੇਲਾ ਸੀ ਪੰਜਾਬ ਦੇ ਜਿਹੜੇ-ਜੁੜੇ ਮੇਲੇ ਸੀ ਜਿਹੜੇ ਜਿਨ੍ਹਾਂ ਨੂੰ ਇੰਨੀ ਪ੍ਰਸਿੱਧੀ ਮਿਲੀ ਪਰ ਕੋਵਿਡ ਵੀ ਵਿੱਚ ਆ ਗਿਆ ਕੋਵਿਡ ਤੋਂ ਬਾਅਦ ਆ ਗਿਆ ਉਹ ਜਿਹੜੇ ਵਿਲਾਦ ਨੇ ਦੁਬਾਰਾ ਜਿੱਦਾਂ ਤੋਂ ਤੁਸੀਂ ਇਹ ਪ੍ਰਾਲਾ ਸ਼ੁਰੂ ਕੀਤਾ ਮੜ ਉਸ ਲੈਵਲ ਤੇ ਪਹੁੰਚ ਨਹੀਂ ਸਕੇ ਜਿਵੇਂ ਸਾਡੇ ਕੋਲ ਬੇਟੇ ਨੂੰ ਮੂਲਾ ਸਿੰਘ ਸਾਹਿਬ ਤੋਂ ਜਿਹੜੇ ਚੇਂਜ ਕੀਤਾ ਸੀ ਉਹਨਾਂ ਦਾ ਵੀ ਮੇਲਾ ਬੜਾ ਵੱਡਾ ਹੁੰਦਾ ਸੀ ਇੱਥੇ ਲੋਕੀ ਕਬੱਡੀ ਦੇ ਦੇਖਣ ਆਉਂਦੇ ਸੀ ਬਟ ਦੁਬਾਰਾ ਉਹ ਉਸ ਲੈਵਲ ਤੇ ਪਹੁੰਚ ਨਹੀਂ ਸਕੇ ਕੀ ਕਾਰਨ ਸਮਝਾ ਜਿਸ ਤਰ੍ਹਾਂ ਜੀ ਐਪੜ ਕੀਤਾ ਹੈ ਜੇ ਬਹੁਤ ਵੱਡਾ ਕੋਈ ਕਾਰਨ ਕੋਈ ਅਣਜਾਣ ਰਹੇਗਾ ਦੋ ਦੋ ਤਿੰਨ ਕਾਰਨ ਜਿਹੜੇ ਮੇਰੀ ਨਜ਼ਰ ਦੇ ਵਿੱਚ ਆਉਂਦੇ ਨੇ ਇੱਕ ਤਾਂ ਸਾਡੀ ਜਿਹੜੀ ਜਵਾਨੀ ਹੈ ਉਹ ਸ਼ਾਰਟਕਟ ਭਾਲਦੇ ਨੇ ਕਿ ਸਭ ਨੂੰ ਛੇਤੀ ਛੇਤੀ ਉਹ ਝਟਕੀਆਂ ਤੁਸੀਂ ਉਦਾਂ ਹੀ ਪਰਿਵਾਰ ਚ ਬੈਠ ਕੇ ਕਿਤੇ ਮਾਰ ਕੇ ਹੱਸ ਸਕਦੇ ਹੋ ਪਰ ਝਟਕੀਆਂ ਨਾਲ ਕੋਈ ਮਾਤਸ਼ਕ ਨਹੀਂ ਲਾਏ ਤਾਂ ਦਾ ਕੁਝ ਨਹੀਂ ਹੁੰਦਾ ਮੇਲੇ ਦੀ ਅੱਜ ਵਿਉਂਤਪੰਦੀ ਕੀਤੀ ਆ ਅਸੀਂ ਅੱਜ ਮੇਰਾ 20 ਸਤੰਬਰ ਜੀ ਤੇ ਨਵੰਬਰ ਦੇ ਹੀਲੇ ਹਫਤੇ ਸਾਡੇ ਹੁਣ ਪੈਰਾ ਇੱਥੋਂ ਮਿੱਟੀ ਖਸ ਗਈ ਕਹਿ ਤਾਂ ਦਿੱਤਾ ਨਵੰਬਰ ਦੇ ਹੀਲੇ ਹਫਤੇ ਜੀ 2 ਮਹੀਨੇ ਸਾਡੇ ਕੋਲ 70 ਦਿਨ ਨੇ 70 ਦਿਨਾਂ ਚ ਕਿੰਨੇ ਕਲਾਕਾਰ ਕਿੰਨੇ ਪਲੇਅਰ ਕਿਹੜਾ ਗਰਾਊਂਡ ਕਿੰਨੇ ਰੈਫਰੀ ਕਿੰਨੇ ਫੂਡ ਕਿੰਨੀ ਰਹਾਇਸ਼ ਲੋਕਾਂ ਦੀ ਕਿੰਨੀਆਂ ਗੱਡੀਆਂ ਕਿੰਨੀ ਸਿਕਿਉਰਿਟੀ ਕਿੰਨੇ ਮਹਿਮਾਨ ਮਹਿਮਾਨਨਾ ਦੀ ਆਪਹਾਤ ਵਾਸਤੇ ਟੀਮਾਂ ਬਹੁਤ ਵੱਡਾ ਇੱਕ ਇਵੈਂਟ ਹੁੰਦਾ ਮੇਲਾ ਕੋਣਾ ਖੇਡ ਨਹੀਂ ਹੈ ਕੁਝ ਸਾਲਾਂ ਤੋਂ ਬੰਦ ਰਿਹਾ ਮੇਲਾ ਤੇ ਹੁਣ ਤੁਸੀਂ ਨਵੇਂ ਸਿਰੋਂ ਸ਼ੁਰੂ ਕਰਨ ਲੱਗੇ ਜੀ ਫਿਰ ਇੱਥੇ ਕਿੰਦਾ ਦਾ ਲੋਕਾਂ ਦਾ ਮਹੌਲਾ ਇਲਾਕੇ ਦੇ ਦੇਖੋ ਪਰਮਰਾ ਸਿੰਘ ਜੀ ਕੋਲ ਨੇ ਕੱਲ ਸਵੇਰੇ ਮੈਨੂੰ ਫੋਨ ਕੀਤਾ ਸੀਗਾ ਕਿ ਆਪਾਂ ਇਲਾਕਾ ਨਿਵਾਸੀਆਂ ਨੂੰ ਮੈਸਜ ਫੋੜ ਕਰ ਲਗੇ ਤੇ ਤੂੰ ਕੱਲ ਨੂੰ 12 ਵਜੇ ਪਹੁੰਚ ਜੀ ਤੇ ਮੈਂ ਮਾਫੀ ਚਾਹਣਾ ਤੁਹਾਡੇ ਚਰਨਾਂ ਬਾਹੀ ਫੇਰ ਸੀਨੀਅਰ ਸੋ ਕਿ ਮੈਂ ਲੇਟ ਹੋ ਗਿਆ ਤਾਂ ਪੌਣਾ ਘੰਟਾ ਬਟ ਜਿੰਨੇ ਸੱਜਣਾ ਨੂੰ ਸੱਦਿਆ ਸੀਗਾ ਇੱਕ ਤੱਕ ਮਜਬੂਰੀ ਦੱਸ ਕੇ ਮਜਬੂਰੀ ਬਸ ਨਹੀਂ ਵੀ ਆ ਸਕਦਾ ਸਮਾਂ ਹੀ ਐਸਾ ਹੈ ਪਰ ਸਾਰੇ ਲੋਕ ਆਏ ਜੋ ਖੁਸ਼ਾਹਤ ਹੈ ਕਿ ਸਾਡੇ ਚ ਉਤਸ਼ਾਹ ਹੈ ਆ ਬਹੁਤ ਮਚੀ ਹੋਏਗਾ ਜੇ ਦੋਨਾਂ ਨੂੰ ਪਤਾ ਲੱਗੇਗਾ ਅਸੀਂ ਦੱਸਾਂਗੇ ਕਿ ਹਾਂ ਭਾਈ ਆਪਾਂ ਉਮਰਾਨਗੜ ਦਾ ਮੇਲਾ ਦੁਬਾਰਾ ਸ਼ੁਰੂ ਕਰਾਂਗੇ ਤੜੀਆਂ ਸਾਹਿਬ ਜਿਹੜਾ ਹਾਕੀ ਘਟਾਲੀਆਂ ਨੂੰ ਸਨਮਾਨ ਕਰਨ ਦਾ ਜਿਹੜਾ ਨਿਰਣੇ ਲਿਆ ਗਿਆ ਹੈ ਤੁਹਾਡੀ ਟੀਮ ਵੱਲੋਂ ਉਮਰਾਨਗੜ ਸਾਹਿਬ ਨੇ ਵੀ ਕਿਹਾ ਤੋਂ ਹੀ ਵੀ ਕਿਹਾ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਖਾਸ ਕਰਕੇ ਇਸ ਇਲਾਕੇ ਦੇ ਜਿਹੜੇ ਨੋਡ ਜਿਹੜੇ ਕੈਪਟਨ ਨੇ ਤੇ ਮੋਮਾਰਕੇ ਹਰਮਨ ਜੀ ਹਰਮਨ ਜੀ ਦੇਖੋ ਪਰਮਰਾਸ਼ੰ ਕੋਣਾ ਨੇ ਅਨਾਉਂਸ ਕੀਤਾ ਸੀ ਦੋ ਪਲੇਅਰ ਕਿਉਂਕਿ ਇਸ ਇਲਾਕੇ ਦੇ ਜੀ ਜੀ ਸਾਡੇ ਕਪਤਾਨ ਸਾਹਿਬ ਸਰਪੰਚ ਤੇ ਗਰਮਜੀਤ ਸਿੰਘ ਦੇ ਗੁਰਸੇਕ ਪਬਲਿਕ ਆਗੂਵੰਤੇ ਕਿੰਦਾ ਪਰ ਮੈਂ ਪਰਮਦਾਸ ਸਿੰਘ ਜੀ ਨੂੰ ਕਿਹਾ ਸੀ ਕਿ ਅੱਠ ਪਲੇਅ ਫੇਲ ਆਵਾਜ਼ ਆਈ ਕਿ ਅੱਠ ਪਲੇਅ ਪੰਜਾਬ ਦੇ ਜਿਹੜੇ ਖੇਡਦੇ ਨੇ ਮੈਂ ਕਿਹਾ ਯਾਰ ਬਹੁਤ ਨਾਲ ਤਿੰਨ ਦਾ ਕੀ ਆ ਜਿਹੜੇ ਨਹੀਂ ਖੇਡੇ ਜਾਂ ਪੰਜ ਸੱਤ ਜਿਹੜੇ ਪਲੇਅਰ ਬਾਹਰ ਵੀ ਆ ਸਟੇਟਾਂ ਦੇ ਨੇ ਜਿਹੜੇ ਨਹੀਂ ਇੱਥੋਂ ਦੇ ਹੈਗੇ ਖੇਡੇ ਤਾਂ ਸਾਰੇ ਨੇ ਤੋਂ ਉਹਨਾਂ ਨੂੰ ਕੋਸ਼ਿਸ਼ ਸਾਰੀ ਟੀਮ ਨੂੰ ਬੁਲਾਉਣ ਦੀ ਕੋਸ਼ਿਸ਼ ਕਰਾਂਗੇ ਸਾਰੀ ਟੀਮ ਨੂੰ ਬੁਲਾ ਕੇ ਸਨਮਾਨ ਕਰਾਂਗੇ ਏਸ਼ੀਆ ਉਹ ਜਿਹੜੇ ਤਾਂ ਅਭਿਅਰਤ ਚੱਕੀ ਆਏ ਨੇ ਉਹ ਬਹੁਤ ਅੱਛਾ ਪ੍ਰਦਰਸ਼ਨ ਕੀਤਾ 올림픽 ਦੇ ਵਿੱਚ ਵੀ ਐ ਉਹਨਾਂ ਨੇ। ਸੋ ਕਰਾ ਕੇ ਸਨਮਾਨ ਚੰਗਾ ਲੱਗ ਰਿਹਾ। ਬਾੜ ਹੁੰਦਾ ਕਿ ਮੇਲੇ ਦੀ ਵੱਡੀ ਪ੍ਰਾਪਤੀ ਹੋਵੇਗੀ ਸੁਰਜੀ ਟੀਮ ਨੂੰ। ਮੇਲੇ ਦੀ ਪੰਜਾਬ ਦੀ ਵੱਡੀ ਪ੍ਰਾਪਤੀ ਹੈ ਸਭ ਦੀ ਰਲ ਕੇ ਟੀਮ ਦੀ ਵੱਡੀ ਪ੍ਰਾਪਤੀ ਹੈ। ਕੱਲਾ ਉਮਰਾ ਮੰਗਲ ਦਾ ਮੇਲਾ ਜਾਂ ਪਰਿਵਾਰ ਦਾ ਤਾਂ ਨਹੀਂ ਐ ਸਾਰੇ ਰਲ ਮਿਲ ਕੇ ਕਰ ਰਹੇ ਨੇ। ਆਪ ਜੀ ਨੇ ਮੇਲੇ ਦੀ ਹਾਂਜੀ ਜਿਹੜੇ ਲੋਕਾਂ ਜੁੜੇ ਹੋਏ ਲੋਕ ਕਲਾ ਦੀ ਵੱਡੀ ਪ੍ਰਾਪਤੀ ਹੈ। ਬੇਸ਼ੱਕ ਧੰਨਵਾਦ। 2017 ਚ ਛੋਟੇ ਬ੍ਰਦਰ ਰਮਰਾਜ ਸਿੰਘ ਦੇ ਚਤਤ ਬਾਅਦ ਇਹ ਮੇਲਾ ਸਥਾਈ ਤੌਰ ਤੇ ਮੌਤੀ ਕਰਤਾ ਸੀ ਸੋ ਇਸ ਵਾਰੀ ਇਲਾਕੇ ਦੀ ਸੰਗਤ ਨੂੰ ਲਗਰਨਵਾਸੀਆਂ ਵੱਲੋਂ ਅ ਬੜਾ ਜੋਰ ਦਿੱਤਾ ਜਾ ਰਿਹਾ ਸੀ ਕਿ ਜੀ ਆਪਾਂ ਸਲਾਮਾ ਮੇਧਾ ਢੇੜ ਮੇਲਾ ਰਸਬਾਜਰਕ ਮੇਲਾ ਜੋ ਸੀਦਾ ਯਾਦ ਉਸ ਮੱਦੇ ਤੇ ਤੇ ਡਰੋਣੇ ਸੋ ਐਸੀ ਕਿ ਕਰਾਈ ਹੈ ਸੋ ਉਸੇ ਸਿਲਸਿਲੇ ਦੇ ਵਿੱਚ ਅਸੀਂ ਅੱਜ ਇਲਾਕੇ ਦੇ ਮੋਟਰ ਜਿਹੜੇ ਸਾਡੇ ਉਹਨੂੰ ਨਗਰ ਨਿਗਰਾਨਾ ਅੰਦ ਹੈ ਕੇਸ ਇਹ ਤੇ ਚਰਚਾ ਕੀਤੀ ਹੈ ਕਿ ਕਿਸ ਸੰਦਰਭ ਵਿੱਚ ਇਹ ਦਾ ਹੋਣਾ ਹੈ ਉਹ پلان ਕਰਾਂਗੇ ਦੋ ਮਹੀਨੇ ਕਿੰਨੇ ਰੁਪਏ ਮੇਲਾ ਦੋ ਰੁਪਏ ਸਰ ਮੇਲਾ ਹੋਏਗਾ ਜੀ ਪਹਿਲੇ ਦਿਨ ਵਿਚਾਰਕ ਖੇਡਾਂ ਦਾ ਕਿੰਨਾ ਦਾ ਪ੍ਰਖਿਆ ਕੀ ਦੋ ਦੋ ਰੁਪਏ ਰੱਖਾਂਗੇ ਜੀ ਉਹ ਵਿੱਚ ਗੇਮਾਂ ਕਰੀਆਂ ਜਾਣਗੀਆਂ ਜਿਉਂ ਨਾਸਟਿਕ ਕਬੱਡੀ ਔਰ ਵਸਾਤੀ ਸਪ੍ਰਾਗਮ ਸਬਜਾ ਦਾ ਅਗਲ ਇਹਨਾਂ ਨੇ ਪ੍ਰਮਾਣ ਔਰ ਸਬਜਾ ਦੇ ਪ੍ਰੋਗਰਾਮਾਂ ਦੰਦਾ ਓਰਾ ਨਗਲ ਸਾਹਿਬ ਇਸ ਵਾਰ ਤੁਸੀਂ ਆખી ਟੀਮ ਦਾ ਵੀ ਐਲਾਨ ਕੀਤਾ ਜਿਹੜੇ ਆਪਣੇ ਮੁੰਡੇ ਪੰਜਾਬ ਦੇ ਨੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ ਅਸੀਂ ਕਿਉਂਕਿ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੰਡੀਅਨ ਹਾਕੀ ਦੇ ਕੈਪਟਨ ਹਰਮਨਪ੍ਰੀਤ ਸਿੰਘ ਸਾਡੇ ਨਤੀਕ ਬੜਤਨਵਾਲ ਦੇ ਨਿਵਾਸੀ ਨੇ ਜਰਨਪ੍ਰੀਤ ਸਿੰਘ ਉਹ ਵੀ ਸਾਡੇ ਹਲਕੇ ਦੇ ਨਿਵਾਸੀ ਨੇ ਉਹਨਾਂ ਨੌਜਵਾਨਾਂ ਨੇ ਬੜਾ ਸ਼ਾਨਦਾਰ ਪ੍ਰਦਰਸ਼ਨ 올림픽 ਦੇ ਵਿੱਚ ਔਰ ਹੁਣ ਏਸ਼ੀਅਨ ਗੇਮ ਦੇ ਵਿੱਚ ਕੀਤਾ ਸੋ ਸਾਡੇ ਲਈ ਬੜੀ ਮਾਣ ਦੀ ਗੱਲ ਆ ਅਸੀਂ ਇਸ ਮੇਲੇ ਦੇ ਵਿੱਚ ਇੰਡੀਅਨ ਹਾਕੀ ਦੇ ਜੋ 850 ਦੇ ਖਿਡਾਰੀ ਨੇ ਉਹਨਾਂ ਨੂੰ ਸਨਮਾਨਿਤ ਕਰਾਂਗੇ ਉਹਨਾਂ ਨੇਕ ਸਾਹਿਬ ਤੁਸੀਂ ਇਲਾਕੇ ਦੇ ਜਿਹੜੇ ਪਲੇਅਰ ਵੀ ਉੱਭਰਦੇ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਰਹੇ ਹੋ ਲੋਕ ਵੀ ਜਿਹੜੇ ਸਨਮਾਨਿਤ ਕਰਦੇ ਰਹੇ ਕੋਈ ਸ਼ਖਸੀਅਤਾਂ ਨੂੰ ਉਹਨਾਂ ਨੂੰ ਵੀ ਸਨਮਾਨਿਤ ਕਰੋਗੇ ਜੀ ਜਿਸ ਤਰ੍ਹਾਂ ਹਰ ਵਾਰ ਕਰਦੇ ਸੀ ਬਿਲਕੁਲ ਕਰਾਂਗੇ ਜੀ ਕਿਉਂਕਿ ਇਹਦੇ ਅੱਜ ਪਹਿਲੀ ਸਾਡੀ ਮੀਟਿੰਗ ਸੀਗੀ ਸੋ ਅਸੀਂ ਜਿਵੇਂ ਜਿਵੇਂ ਅੱਗੇ ਪ੍ਰੋਗਰਾਮ ਬਣਦੇ ਜਾਣਗੇ ਉਸ ਤਰ੍ਹਾਂ ਤੁਹਾਨੂੰ ਇਤਿਆਰ ਕਰੀ ਤੁਹਾਨੂੰ ਸਾਂਝੀ ਕਰਾਂਗੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕਿਉਂ ਫੋਲੋ ਕਰੇ ਡੇਨਿਕ ਸਵੇਰਾ ਟੀਵੀ YouTube Facebook Instagram X aur WhatsApp channel par